ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਕੂਚ ਨੂੰ ਲੈ ਕੇ ਵੱਡਾ ਫੈਸਲਾ ਕਰ ਦਿੱਤਾ ਗਿਆ ਹੈ ਤੇ 6 ਮਾਰਚ ਨੂੰ ਹੁਣ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਨੂੰ ਲੈ ਕੇ ਵੱਡਾ ਫੈਸਲਾ ਸੁਣਾਇਆ ਗਿਆ ਹੈ ਤੇ ਜਿਸ ਦੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ 6 ਤਰੀਕ ਨੂੰ ਲੈ ਕੇ ਵੱਡੀ ਮੀਟਿੰਗ ਹੋ ਸਕਦੀ ਹੈ ਤੇ ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਰਵਾਨਾ ਹੋਣਗੀਆਂ, ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ ਕਿ ਕਿਸਾਨ ਜਥੇਬੰਦੀਆਂ 6 ਤਰੀਕ ਨੂੰ ਦਿੱਲੀ ਜਾਣਗੀਆਂ ਜਾਂ ਨਹੀਂ। ਪਰੰਤੂ ਇਹ ਵੱਡੇ ਬਿਆਨ ਸਾਹਮਣੇ ਆ ਰਹੇ ਨੇ ਕਿ 6 ਮਾਰਚ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਰਵਾਨਾ ਹੋਣਗੀਆਂ ਤੇ ਉੱਥੇ ਹੀ ਇਸ ਗੱਲ ਦੇ ਉੱਤੇ ਵੱਡਾ ਫੈਸਲਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਹੈ ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਅੱਜ ਸ਼ੁਭਕਰਨ ਸਿੰਘ ਨੂੰ ਲੈ ਕੇ ਅੰਤਿਮ ਅਰਦਾਸ ਕੀਤੀ ਗਈ ਤੇ ਅੰਤਿਮ ਅਰਦਾਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਇੱਕ ਵੱਡੀ ਕਾਨਫਰੰਸ ਕੀਤੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਈ ਕੇਂਦਰ ਸਰਕਾਰ ਤੇ ਪਲਟਵਾਰ ਵੀ ਕੀਤੇ ਗਏ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਦਿੱਲੀ ਕੂਚ ਨੂੰ ਲੈ ਕੇ ਹੋਰ ਕੀ ਕਹਿਣਾ।
ਦੇਖੋ, ਅੱਜ ਜਿਹੜਾ ਸ਼ਹੀਦ ਸੁਭਕਰਨ ਸਿੰਘ ਜੀ ਦੇ ਜਿਹੜਾ ਸ਼ਹੀਦੀ ਸਮਾਗਮ ਹੈ, ਉਹ 'ਚ ਜਿਹੜੇ ਫੈਸਲੇ ਕੀਤੇ ਆ, ਬੋਲਦਾ ਤੁਸੀਂ ਹਿੰਦੀ ਤੋਂ, ਉਹਦੇ ਵਿੱਚ ਇੱਕ ਤਾਂ ਸੀਗਾ ਵੀ 6 ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ। ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਣ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ, ਉਹ ਨੰਗਾ ਹੋ ਜੂ ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਤੇ ਬਈ ਧਰਨਾ ਲਵਾ ਲੈਣ, ਠੀਕ ਆ, ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ, ਉਹ ਦਿੱਲੀ ਵੱਲ ਨੂੰ 6 ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। 10 ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ 12 ਤੋਂ 4 ਘੰਟੇ। ਹਜੇ ਸ਼ੁਰੂਆਤ ਆ, ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ ਹਾਂ। ਦੇਖੋ ਗਾਹਾਂ ਕਿਵੇਂ ਵੱਧਦੇ ਇਹ ਚੀਜ਼ਾਂ, ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ, ਤੋ ਇਸ ਕਰਕੇ 12 ਤੋਂ 4 ਦਾ ਸੱਦਾ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ 'ਚ ਕੁਝ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ। ਤੋ ਇਹ ਦੋ ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ ਸੁਭਕਰਨ ਸਿੰਘ ਜੀ ਸ਼ਹੀਦੀ ਤੇ ਆਪਾਂ ਦੇਣੇ ਸੀ, ਪੂਰੇ ਦੇਸ਼ ਨੂੰ ਦਿੱਤੇ ਆ। ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ ਵੀ ਪੰਜਾਬ ਦੇ 12 ਤੋਂ 13 ਹਜ਼ਾਰ ਪਿੰਡ ਨੇ, ਤਾਂ ਇਹ ਮੰਗਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਸਾਡੇ ਪਿੰਡ ਦਾ ਪੂਰਾ ਪਿੰਡ ਉਹ ਚਾਹੇ ਕਿਸਾਨ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਕੋਈ ਵੀ ਆ, ਮੁਲਾਜ਼ਮ ਆ, ਜੋ ਵੀ ਆ, ਸਾਬਕਾ ਪੰਚਾਇਤਾਂ, ਅੱਡ ਅੱਡ ਪਾਰਟੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਪਾਰਟੀ ਬਾਜੀ ਤੋਂ ਉਤਾਂਹ ਹੋ ਜਾਓ, ਧੜੇਬੰਦੀ ਤੋਂ ਉਤਾਂਹ ਹੋ ਜਾਓ। ਲੜਾਈ ਐਮਐਸਪੀ ਗਰੰਟੀ ਕਾਨੂੰਨ ਦੀ ਸਾਡੀ ਨਹੀਂ ਹੈ ਇਕੱਲਿਆਂ ਦੀ, ਇਹ ਸਾਰੇ ਦੀ ਆ, ਪੰਜਾਬ ਦੀ ਆ, ਦੇਸ਼ ਦੀ ਲੜਾਈ ਆ। ਬਾਕੀ ਮੰਗਾਂ ਨੇ ਔਰ ਹਰ ਪਿੰਡ ਦੇ ਵਿੱਚੋਂ ਮਤੇ ਪਾਸ ਕਰਕੇ, ਫੰਡ ਇਕੱਠਾ ਕਰਕੇ ਹਰੇਕ ਪਿੰਡ ਦੀ ਟਰੈਕਟਰ ਟਰਾਲੀ ਬਾਰਡਰਾਂ ਤੇ ਪੁੱਜੇ, ਇਹ ਸਾਡਾ ਕੰਮ ਆ। ਸਰਕਾਰ ਸਿਆਸੀ ਨੁਕਸਾਨ ਸਿਰਾਂ ਤੋਂ ਗਿਣਦੀ ਹੁੰਦੀ ਆ, ਗਿਣਤੀਆਂ ਤੋਂ ਗਿਣਤੀ ਲਾਉਂਦੀ ਹੁੰਦੀ ਆ। ਸੋ ਇਹ ਕੋਟਾ ਵੀ ਅਸੀਂ ਉਹਦਾ ਪੂਰਾ ਕਰ ਦੇਣਾ ਵਾ ਵੀ ਭਾਈ ਦੇਖ ਲਓ, ਲੋਕਾਂ ਦਾ ਹੜ੍ਹ ਆ ਗਿਆ ਔਰ ਉਹ ਹੜ੍ਹ ਗਾਹਾਂ ਹੋਰ ਵੱਡੇ ਤੇ ਤਿੱਖੇ ਫੈਸਲੇ ਆਉਣ ਵਾਲੇ ਸਮੇਂ 'ਚ ਅੰਦੋਲਨ 'ਚ ਹੋਣਗੇ ਔਰ ਅੰਦੋਲਨ ਮੰਗਾਂ ਦੀ ਪੂਰਤੀ ਤੱਕ ਲੜਿਆ ਜਾਊਗਾ। ਧੰਨਵਾਦ ਜੀ।
ਸਰ, ਅੱਜ ਪੀਸੀ ਕੀਤੀ ਹੈ ਸੁਨੀਲ ਜਾਖੜ ਨੇ, ਉਹ ਕਹਿੰਦੇ ਅਜੇ ਮਿਸ਼ਰਾ ਟੈਨੀ ਨੂੰ ਟਿਕਟ ਦੇਣ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨਾਂ ਨੇ ਵਿਰੋਧ ਕਰਨਾ ਯੂਪੀ ਜਾ ਕੇ ਕਰੋ।
ਦੇਖੋ,
ਔਰ ਦੂਸਰਾ ਉਹਨੇ ਕਿਹਾ ਕਿ ਮਾਮਲਾ ਪੂਰਾ ਹਾਲੇ ਤੱਕ ਕੋਰਟ ਦੇ ਅੰਡਰ ਹੈ ਤੇ ਇਸ ਕਰਕੇ ਕੋਈ ਫੈਸਲਾ ਜਿਹੜਾ ਉਹ ਪਹਿਲਾਂ ਵਿਚਾਰਨਾ ਗਲਤ ਹੈ।
ਮੈਂ ਦਵਾਂ ਦੇਖੋ।
ਕਹਿ ਦਿਓ।
ਹਾਂ, ਦੇਖੋ, ਇਹ ਉਹ ਬੰਦੇ ਨੇ ਜਿਹੜੇ ਹੁਣ ਜਿਹੜਾ ਕਾਂਗਰਸ ਦਾ ਲੀਡਰ ਮੇਰੇ ਦਿਮਾਗ ਚੋਂ ਨਿਕਲ ਗਿਆ, ਭਾਜਪਾ 'ਚ ਆ ਗਿਆ, ਐਮਪੀ ਦਾ, ਮੱਧ ਪ੍ਰਦੇਸ਼ ਦਾ, ਇਹ ਜਿਹੜਾ ਸਾਬਕਾ ਮੁੱਖ ਮੰਤਰੀ ਵੀ ਕਮਲਨਾਥ, ਠੀਕ ਆ, ਸੁਣ ਲਓ, ਨਹੀਂ ਚਲੋ ਹੁਣ ਤਾਂ ਉਧਰ ਗਿਆ ਨਾ, ਠੀਕ ਆ, ਨਹੀਂ ਜੀ, ਠੀਕ ਆ, ਇਹ ਉਹਨਾਂ ਨੂੰ ਕਿੰਨਾ ਕ੍ਰਿਟਿਸਿਜ਼ਮ ਕਰਦੇ ਗਿਆ ਜੀ, ਹੁਣ ਉਹਦੇ ਬਾਰੇ ਚੁੱਪ ਆ। ਮੈਂ ਕਹਿੰਦਾ ਵੀ ਤੁਹਾਡੀ ਭਾਜਪਾ ਦੇਸ਼ ਦੀ ਪਾਰਟੀ ਆ, ਤੁਹਾਡੀ ਪਾਰਟੀ ਦੇ ਵਿੱਚ ਕਿਸਾਨਾਂ ਦੇ ਕਾਤਲ ਨੇ, ਜਿਹਨੂੰ ਦੁਨੀਆ ਜਾਣਦੀ ਆ, ਹੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ। ਭਲਾ ਥਾਰ ਗੱਡੀ ਕਿਹੜੇ ਮੁਲਕ ਦੇ ਬੰਦੇ, ਸੁਨੀਲ ਜਾਖੜ ਜੀ ਚਾਹਣ ਮੈਂ ਦੋਹਰੇ ਵੀਡੀਓ ਦਿਖਾ ਦੇਣਾ ਉਹਨਾਂ ਨੂੰ। ਕੀ ਮਤਲਬ ਵੀ ਜਿਨ੍ਹਾਂ ਤੇ 120 ਬੀ ਦਾ ਪਰਚਾ ਵਾ, ਇਹ FIR ਚ ਦਰਜ ਆ, ਉਹਨਾਂ ਨੂੰ ਤੁਸੀਂ ਟਿਕਟ ਦੇ ਰਹੇ ਹੋ, ਪੂਰੀ ਦੁਨੀਆ ਜਾਣਦੀ ਆ, ਉਹਦਾ ਮੁੰਡੇ ਨੇ ਕਤਲ ਕੀਤਾ, ਸਾਰਾ ਕੁਝ ਆ, ਗੋਲੀਆਂ ਚਲਾਈਆਂ। ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋਲੋਂ ਆਸ ਰੱਖਦੇ ਸੀ ਵੀ ਇੱਕ ਸੱਚਾ ਪੰਜਾਬੀ ਆ, ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਜੋ ਕੁਝ ਉਹ ਕਰ ਰਹੇ ਨੇ, ਜੋ ਸਾਡੇ ਬਾਰਡਰਾਂ ਤੇ ਹੋਇਆ। ਭਲਾ ਕੇਂਦਰ ਸਰਕਾਰ ਨੇ ਜੋ ਕੁਝ ਸਾਡੇ ਨਾਲ ਕੀਤਾ ਉਹ ਯੂਪੀ 'ਚ ਕੀਤਾ, ਪੰਜਾਬ 'ਚ ਹੋਇਆ? ਤੁਸੀਂ ਉਹਦਾ ਕੋਈ ਜਵਾਬ ਮੰਗਦੇ ਜੇ ਜਾਂ ਉਹਨਾਂ ਦੀ ਪਾਰਟੀ ਤੋਂ ਅਸਤੀਫਾ ਦਿੰਦੇ ਜੇ? ਇਹ ਭਾਜਪਾ ਨੂੰ ਪ੍ਰੋਟੈਕਟ ਕਰਨ ਵਾਲੀ ਗੱਲ ਆ ਔਰ ਮੈਂ ਕਹਿੰਦਾ ਵੀ ਇਹ ਬੇਸ਼ਰਮੀ ਦੀ ਹੱਦ ਟੱਪਣ ਵਾਲੀ ਗੱਲ ਆ ਜੋ ਸੁਨੀਲ ਜਾਖੜ ਜੀ ਕਹਿ ਰਹੇ ਆ।
ਨਾਲ ਦੀ ਨਾਲ ਕਹਿੰਦੇ ਮੁੰਡੇ ਮਰਵਾਉਣ ਦਾ ਕੰਮ ਕਰ ਰਹੇ ਆ ਬਾਰਡਰ ਤੇ, ਜਿਸ ਤਰੀਕੇ ਦਾ ਧਰਨਾ ਪ੍ਰਦਰਸ਼ਨ ਹੋਇਆ ਹੈਗਾ, ਲਾਲ ਕਿਲੇ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਕਹਿੰਦੇ ਲਾਲ ਕਿਲੇ ਦੀ ਜਿਹੜੀ ਘਟਨਾ ਹੋਈ ਸਾਰੇ ਦੇਸ਼ ਨੇ ਉਸ ਤੋਂ ਬਾਅਦ ਅੱਤਵਾਦੀ ਕਹਿਣਾ ਸ਼ੁਰੂ ਕਰਤਾ ਹੈਗਾ।
ਕੌਣ ਕਹਿੰਦੇ ਆ?
ਸੁਨੀਲ ਜਾਖੜ।
ਦੇਖੋ, ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ, ਠੀਕ ਹੈ ਜੀ, ਔਰ ਇਹ ਹੱਕ ਕੋਈ ਸਾਥੋਂ ਖੋਹ ਨਹੀਂ ਸਕਦਾ। ਹੁਣ ਸੁਨੀਲ ਜਾਖੜ ਜੀ ਕੋਲ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ, ਉਹ ਅੱਗੇ ਆਉਣ। ਇਹ ਕਮਾਂਡ ਪਹਿਲੋਂ ਇਧਰੋਂ ਦੋ ਲੀਡਰ ਹੋਰ ਸੀਗੇ, ਗਰੇਵਾਲ ਸਾਹਿਬ ਹੁੰਦੇ ਸੀ ਪਹਿਲੋਂ, ਔਰ ਇੱਕ ਹੋਰ ਸੀਗੇ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ। ਹਾਂ, ਜਿਆਣੀ ਜੀ, ਉਹ ਪਹਿਲੋਂ ਸਾਂਭ ਕੇ ਰੱਖੇ। ਹੁਣ ਇਹ ਨਵੇਂ ਆ ਗਏ ਬਾਈ, ਇਹ ਹੁਣ ਇਹ ਸਾਂਭਣਗੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿੱਦਾਂ ਭਟਕਾਇਆ ਜਾਵੇ। ਔਰ ਜਿਹੜੀ ਅਸੀਂ ਗੱਲ ਕਰਦੇ ਸੀ ਵੀ ਇਹ ਜਿਹੜਾ ਨੈਰੇਟਿਵ ਸਾਡੇ ਖਿਲਾਫ ਸਿਰਜਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਆ, ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਕਈ ਕਹਿੰਦੇ ਇਹ ਅੰਦੋਲਨ ਕੱਲਾ ਕਾਂਗਰਸੀਆਂ ਦਾ ਵਾ, ਕੋਈ ਕਹਿੰਦੇ ਭਾਜਪਾ ਵਾਲਿਆਂ ਦਾ ਵਾ। ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ, ਦੇਖ ਲਿਓ। ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ। ਜਿਹੜਾ ਫਿਰਕੂ ਪੱਤਾ ਭਾਜਪਾ ਖੇਡਦੀ ਹੁੰਦੀ ਆ, ਉਹੀ ਖੇਡ ਰਹੇ।